ਸੱਚੇ ਸਤਿਗੁਰੂ ਕਹਿਣਾ ਕਰਦੇ ਨੇ, ਜੋ ਜੋ ਰਚਿਓ ਸੋ ਤਿਸੇ ਧਿਆਏ। ਜੋ ਜੋ ਜੀਵ ਉਸਨੇ ਪੈਦਾ ਕੀਤਾ ਹੈ, ਉਹ ਉਸੇ ਪ੍ਰਭੂ ਨੂੰ ਸਿਮਰਦਾ ਹੈ। ਕਿਵੇਂ? ਜਿਸ ਭਾਵੇ ਤਿਸ ਲਏ ਮਿਲਾਏ। ਜਿਸ ਉੱਤੇ ਕਿਰਪਾ ਕਰਦਾ ਹੈ, ਉਸ ਨੂੰ ਆਪਦੇ ਚਰਨਾਂ ਨਾਲ ਮੇਲ ਲੈਂਦਾ। ਤੇ ਮੇਲਦਾ ਕਦੋਂ ਆ? ਭਗਤ ਕਰੇ ਹਰ ਕੇ ਗੁਣ ਗਾਏ। ਜਿਹੜਾ ਪ੍ਰਭੂ ਪਰਮਾਤਮਾ ਦੇ, ਹਰੀ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਹੀ ਭਗਤੀ ਕਰ ਰਿਹਾ। ਅਸਲ ਵਿੱਚ ਭਗਤੀ ਹੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਣਾ ਹੈ। ਮਹਾਰਾਜ ਦੱਸਦੇ ਨੇ, ਭਗਤ ਕਰੇ ਹਰ ਕੇ ਗੁਣ ਗਾਏ। ਮਹਾਰਾਜ ਕਹਿੰਦੇ ਅਸਲ ਵਿੱਚ ਤਾਂ ਭਗਤੀ ਇਹ ਆ, ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ। ਤੇ ਗੁਣ ਕਿਹੜਾ ਗਾਉਂਦਾ ਹੈ? ਮਹਾਰਾਜ ਸਮਝਾਉਂਦੇ ਨੇ, ਜਿਨ੍ਹਾਂ ਉੱਤੇ ਪ੍ਰਭੂ ਪਰਮਾਤਮਾ ਖੁਸ਼ ਹੁੰਦਾ, ਤਰੁੱਠਦਾ ਹੈ। ਜਿਨ੍ਹਾਂ ਉੱਤੇ ਪ੍ਰਭੂ ਪਰਮਾਤਮਾ ਖੁਸ਼ ਹੁੰਦਾ ਹੈ, ਉਹ ਉਸ ਦੇ ਗੁਣ ਗਾ ਕੇ ਉਸ ਦੀ ਭਗਤੀ ਕਰਦੇ ਹਨ। ਹੁਣ ਭਾਵ ਇਹੀ ਆ ਵੀ ਪ੍ਰਭੂ ਪਰਮਾਤਮਾ ਦੀ ਭਗਤੀ ਪਰਮਾਤਮਾ ਦੇ ਗੁਣ ਗਾਉਣਾ ਹੀ ਹੈ। ਗੁਰਬਾਣੀ ਦਾ ਫੈਸਲਾ ਜੀ ਇਹ। ਪਰਮਾਤਮਾ ਦੇ ਗੁਣ ਗਾਉਣ ਤੋਂ ਬਿਨਾਂ ਤੂੰ ਚਾਹੇ ਧੂਣੀਆਂ ਤਾਪੀ ਜਾ, ਚਾਹੇ ਜਲ ਧਾਰੇ ਕਰ, ਚਾਹੇ ਤੂੰ ਪੁੱਠਾ ਲਟਕ ਜਾ, ਚਾਹੇ ਤੂੰ ਕੇਸ ਬੰਨ੍ਹ ਕੇ ਭਗਤੀ ਕਰੀ ਚੱਲ ਵੀ ਮੈਨੂੰ ਨੀਂਦ ਨਾ ਆਵੇ, ਵੀ ਜੋ ਵੀ ਮਰਜ਼ੀ ਕਰੀ ਚੱਲ, ਉਹਨਾਂ ਦਾ ਨਹੀਂ ਕੋਈ ਲਾਭ ਹੋਣਾ। ਪਰ ਜਿਹੜੇ ਪ੍ਰਭੂ ਪਰਮਾਤਮਾ ਦੇ ਤੂੰ ਗੁਣ ਗਾ ਰਿਹਾ ਭਾਈ, ਉਹ ਤੇਰੀ ਭਗਤੀ ਆ। ਗੱਲ ਧਿਆਨ ਨਾਲ ਸਮਝਣੀ ਆ। ਪ੍ਰਭੂ ਪਰਮਾਤਮਾ ਦੇ ਗੁਣ ਗਾਉਣਾ ਹੀ ਭਗਤੀ ਹੈ। ਮਹਾਰਾਜ ਕਹਿੰਦੇ, ਭਗਤ ਕਰੇ ਹਰ ਕੇ ਗੁਣ ਗਾਏ। ਹਰੀ ਪਰਮਾਤਮਾ ਦੇ ਗੁਣ ਉਹ ਗਾਉਂਦੇ ਨੇ ਜਿਨ੍ਹਾਂ ਉੱਤੇ ਕਿਰਪਾ ਹੁੰਦੀ ਹੈ, ਜਿਨ੍ਹਾਂ ਤੇ ਖੁਸ਼ ਹੁੰਦਾ ਪ੍ਰਭੂ ਪਰਮਾਤਮਾ, ਉਹੀ ਪਰਮਾਤਮਾ ਦੇ ਗੁਣ ਗਾਉਂਦੇ ਨੇ, ਉਹੀ ਭਗਤੀ ਕਰਦੇ ਨੇ। ਬਸ ਧਿਆਨ 'ਚ ਰੱਖਿਓ ਗੱਲ ਇਹ। ਗੁਣ ਕਿਹੜਾ ਗਾਏਗਾ? ਮਹਾਰਾਜ ਕਹਿੰਦੇ, ਮਨ ਅੰਤਰ ਬਸਵਾਸ ਕਰ ਮਾਨਿਆ। ਜਿਸ ਮਨੁੱਖ ਨੇ ਮਨ ਵਿੱਚ ਸ਼ਰਧਾ ਧਾਰ ਕੇ ਪ੍ਰਭੂ ਨੂੰ ਸੱਚਮੁੱਚ ਹੋਂਦ ਵਾਲਾ ਮੰਨ ਲਿਆ ਹੈ, ਵੀ ਸੱਚਮੁੱਚ ਹੋਂਦ ਵਾਲਾ ਵੀ ਪ੍ਰਭੂ ਪਰਮਾਤਮਾ ਹੈ, ਤਾਂ ਹੀ ਸਭ ਕੁਝ ਪੈਦਾ ਕਰ ਰਿਹਾ। ਜੇ ਗੁਰੂ ਨੂੰ, ਪਰਮਾਤਮਾ ਨੂੰ ਹੋਂਦ ਵਾਲਾ ਅਸੀਂ ਮੰਨਦੇ ਹਾਂ ਵੀ ਉਹ ਪਰਮਾਤਮਾ ਹੈ ਤਾਂ ਸਾਡਾ ਸਰੀਰ ਬਣਿਆ। ਆਹ ਹੱਥ ਪੈਰ, ਉਂਗਲਾਂ ਵੱਧ ਘੱਟ ਵੀ ਲੱਗ ਸਕਦੀਆਂ, ਪਰ ਪੰਜ ਹੀ ਲਾਉਂਦਾ ਉਹ। ਕਈਆਂ ਦੇ ਹੈਗੀਆਂ ਨੇ ਜਮਾਂਦਰੂ ਛੇ ਛੇ ਹੁੰਦੀਆਂ। ਉਂਗਲਾਂ ਪੰਜ ਪੰਜ ਹੀ ਲਾਉਂਦਾ, ਪੰਜ ਪੰਜ ਹੀ ਪੈਰਾਂ ਦੇ ਪੰਜੇ ਬਣਾਏ ਉਹਨੇ, ਅੱਖ, ਨੱਕ, ਕੰਨ, ਫਿਰ ਅੰਦਰਲਾ ਸਿਸਟਮ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਹੈ ਤਾਂ ਤਾਂ ਹੀ ਇਹ ਸਰੀਰ ਦੀ ਘਾੜਤ ਘੜਦਾ ਹੈ। ਪਰ ਉਹ ਆਕਾਰ ਤੋਂ ਰਹਿਤ ਹੈ, ਉਹਦਾ ਆਕਾਰ ਨਹੀਂ ਹੈ ਕੋਈ। ਉਹ ਨਿਯਮ ਰੂਪ ਵਿੱਚ ਆ, ਸ਼ਬਦ ਰੂਪ ਵਿੱਚ ਆ। ਜਦੋਂ ਗੁਰੂ ਦੀ ਕਿਰਪਾ ਹੁੰਦੀ, ਜਦੋਂ ਇਹ ਸਮਝ ਲੱਗਣ ਲੱਗ ਜੇ ਇਨਸਾਨ ਨੂੰ, ਤਾਂ ਫਿਰ ਉਹ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਉਹਦੀ ਭਗਤੀ ਕਰਦਾ ਹੈ। ਗੁਣ ਗਾਉਣਾ ਹੀ ਭਗਤੀ ਹੈ। ਮਹਾਰਾਜ ਕਹਿੰਦੇ, ਮਨ ਅੰਤਰ ਬਸਵਾਸ ਕਰ ਮਾਨਿਆ, ਕਰਨਹਾਰ ਨਾਨਕ ਇੱਕ ਜਾਣਿਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਸ ਨੇ ਉਸ ਇੱਕ ਕਰਤਾਰ ਨੂੰ ਹੀ ਪਛਾਣ ਲਿਆ ਹੈ। ਇੱਕ ਕਰਤਾਰ ਅਕਾਲ ਪੁਰਖ, ਕਰਤਾਰ ਦਾ ਮਤਲਬ ਕਰਨ ਵਾਲਾ, ਸਭ ਕੁਝ ਸ੍ਰਿਸ਼ਟੀ ਦਾ ਕਰਤਾ। ਕਰਨਹਾਰ ਨਾਨਕ ਇੱਕ ਜਾਣਿਆ, ਹੇ ਨਾਨਕ, ਉਸ ਨੇ ਉਸ ਇੱਕ ਕਰਤਾਰ ਨੂੰ ਹੀ ਪਛਾਣਿਆ ਹੈ। ਫਿਰ ਜਨ ਲਾਗਾ ਹਰ ਏਕੇ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਹੁਣ ਆਸਾਂ ਪੂਰੀਆਂ ਸਾਰੀਆਂ ਕਰਨਾ ਚਾਹੁੰਦਾ ਮਨੁੱਖ, ਭੈਣ ਆ ਚਾਹੇ ਭਾਈ ਆ, ਸਾਰੀਆਂ ਆਸਾਵਾਂ ਪੂਰੀਆਂ ਚਾਹੁੰਦਾ ਵੀ ਮਹਾਰਾਜ ਮੇਰੀ ਆਹ ਵੀ ਆਸ ਪੂਰੀ ਹੋ ਜੇ, ਉਹ ਮੈਨੂੰ ਗੱਡੀ ਪਸੰਦ ਆ, ਮੈਨੂੰ ਉਹ ਵੀ ਮਿਲ ਜੇ, ਇਹੋ ਜਿਹੀ ਮੈਨੂੰ ਕੋਠੀ ਪਸੰਦ ਆ, ਮੈਂ ਇਹੋ ਜਿਹੀ ਕੋਠੀ ਬਣਾ ਲਵਾਂ। ਠੀਕ ਆ ਜੀ। ਮੈਨੂੰ ਪੁੱਤ ਦੀ ਲੋੜ, ਪੋਤਰੇ ਦੀ ਲੋੜ ਆ, ਦੋਹਤੇ ਦੀ ਲੋੜ ਆ, ਇਹ ਮੈਨੂੰ ਮਿਲ ਜਾਣ। ਸਾਰੀਆਂ ਆਸਾਂ ਪੂਰੀਆਂ ਕਰਨੀਆਂ ਚਾਹੁੰਦਾ ਇਨਸਾਨ। ਤੇ ਮਹਾਰਾਜ ਕਹਿੰਦੇ ਨੇ ਇੱਥੇ, ਜਨ ਲਾਗਾ ਹਰ ਏਕੇ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਮਹਾਰਾਜ ਕਹਿੰਦੇ, ਜੋ ਸੇਵਕ ਇੱਕ ਪ੍ਰਭੂ ਦੇ ਨਾਮ ਵਿੱਚ ਟਿਕਿਆ ਹੋਇਆ ਹੈ, ਉਸ ਦੀ ਆਸ ਕਦੇ ਖਾਲੀ ਨਹੀਂ ਜਾਂਦੀ, ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਪਰ ਭਾਈ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੁੜ, ਪਰਮਾਤਮਾ ਦੇ ਨਾਮ ਨਾਲ ਜੁੜ। ਅੱਗੇ ਮਹਾਰਾਜ ਦੱਸਦੇ ਨੇ, ਸੇਵਕ ਕੋ ਸੇਵਾ ਬਣ ਆਈ। ਕਿਹੜੀ ਜੀ? ਹੁਕਮ ਬੂਝ ਪਰਮ ਪਦ ਪਾਈ। ਮਹਾਰਾਜ ਕਹਿੰਦੇ ਸੇਵਕ ਨੂੰ ਇਹ ਫਬਦਾ ਹੈ ਕਿ ਸਭ ਦੀ ਸੇਵਾ ਕਰੇ। ਜਿਹੜਾ ਸੇਵਕ ਬਣ ਜਾਂਦਾ ਨਾ, ਉਹਨੂੰ ਇਹ ਫਬਦਾ ਵੀ ਸਭ ਦੀ ਸੇਵਾ ਕਰੀਏ। ਜਿਵੇਂ ਕਿ ਆਪਾਂ ਐਗਜ਼ਾਮਪਲ ਲਈਏ ਵੀ ਆ ਆਪਣੇ ਨੇੜੇ ਸੁਪਨਿਆਂ ਦਾ ਘਰ ਬਣਿਆ ਮੁੱਲਾਂਪੁਰ ਦੇ ਪਰਲੇ ਪਾਸੇ, ਤੇ ਉਸ ਬੰਦੇ ਦੇ ਮਨ ਵਿੱਚ ਇਹੀ ਆ ਵੀ ਮੈਂ ਸਭ ਦੀ ਸੇਵਾ ਕਰਾਂ, ਜਿਹੜਾ ਵੀ ਮੈਨੂੰ ਮਿਲੇ ਉਹਦੇ ਵਾਸਤੇ ਸੇਵਾ ਬਣ ਕੇ ਆ ਗਈ। ਉਹ ਸੇਵਾ ਕਰ ਰਿਹਾ ਮਨੁੱਖਤਾ ਦੀ। ਆਪਾਂ ਵੀਡੀਓ 'ਚ ਦੇਖਦੇ ਹਾਂ, ਅੱਗੋਂ ਪਿੱਛੋਂ ਦਾ ਚੱਲ ਪਤਾ ਨਹੀਂ, ਭੋਰਾ ਉਹਨਾਂ ਦੇ ਮਨ ਚਿਹਰੇ 'ਤੇ ਕੋਈ ਗੁੱਸੇ ਵਾਲਾ ਨਹੀਂ ਹਾਵ ਭਾਵ ਹੁੰਦਾ, ਸਦਾ ਹੀ ਪਿਆਰ ਦੀਆਂ ਗੱਲਾਂ ਕਰਦੇ ਨੇ। ਮਹਾਰਾਜ ਕਹਿੰਦੇ ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਪ੍ਰਭੂ ਦੀ ਰਜ਼ਾ ਸਮਝ ਕੇ ਉਸ ਨੂੰ ਉੱਚਾ ਦਰਜਾ ਮਿਲ ਜਾਂਦਾ ਹੈ। ਜਦੋਂ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਵੀ ਉਹਦੀ ਰਜ਼ਾ ਵਿੱਚ ਰਹਿਣਾ, ਖੁਸ਼ ਹੋ ਰਹਿੰਦਾ, ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਲੈਂਦਾ। ਐਂ ਕਹਿ ਲਓ ਵੀ ਕੋਈ ਦੁੱਖ ਤਕਲੀਫ ਆ ਗਿਆ ਤਾਂ ਵੀ ਕੋਈ ਪਰਮਾਤਮਾ ਨੂੰ, ਰੱਬ ਨੂੰ ਲਾਂਭਾ ਨਹੀਂ, ਕੋਈ ਗੁਰੂ ਨੂੰ ਲਾਂਭਾ ਨਹੀਂ, ਸ਼ੁਕਰ ਕਰਨਾ। ਕੋਈ ਘਰ ਦੇ ਵਿੱਚ ਜੀਵ ਚੜ੍ਹਾਈ ਕਰ ਗਿਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਵੀ ਮਹਾਰਾਜ ਤੇਰੀ ਕਿਰਪਾ ਨਾਲ ਇਹਦਾ ਜਨਮ ਹੋਇਆ ਤੇ ਤੇਰੀ ਕਿਰਪਾ ਨਾਲ ਹੀ ਇਹਦੀ ਜੀਵਨ ਦੀ ਸਮਾਪਤੀ ਹੋਈ ਆ। ਭਾਣਾ ਮੰਨਣਾ, ਇਹ ਭਾਣਾ ਮੰਨਣਾ ਜਦੋਂ ਆ ਗਿਆ, ਵਾਹਿਗੁਰੂ ਨੇ ਕਿਰਪਾ ਕਰਕੇ ਭਾਣਾ ਮੰਨਣ ਵਿੱਚ, ਭਾਣੇ ਦੇ ਵਿੱਚ ਲਿਆਂਦਾ ਮਨੁੱਖ ਨੂੰ, ਇਨਸਾਨ ਨੂੰ, ਜਿਹੜੇ ਜੀਵ ਨੂੰ, ਇਸਤਰੀ ਪੁਰਸ਼ ਨੂੰ, ਉਹ ਰੱਬ ਦਾ ਭਗਤ ਮੰਨੋ, ਕਿਉਂਕਿ ਉਹ ਉਹਦੇ ਗੁਣ ਗਾਉਂਦਾ ਵੀ ਸ਼ੁਕਰ ਆ ਮਾਲਕਾ ਤੇਰਾ। ਲਾਂਭੇ ਨਹੀਂ ਦਿੰਦਾ, ਕੋਈ ਦੁੱਖ ਤਕਲੀਫ ਆਉਣ ਤੇ ਲਾਂਭੇ ਨਹੀਂ ਦਿੰਦਾ, ਤੇ ਖੁਸ਼ੀਆਂ ਦੇ ਵਿੱਚ ਗੁਰੂ ਨੂੰ ਭੁੱਲ ਕੇ ਸ਼ਰਾਬਾਂ ਦੀਆਂ ਸਟਾਲਾਂ ਨਹੀਂ ਲਾਉਂਦਾ ਤੇ ਡੀਜਿਆਂ ਤੇ ਭੰਗੜੇ ਨਹੀਂ ਪਾਉਂਦਾ। ਕਹਿਣ ਦਾ ਭਾਵ ਆ ਵੀ ਪ੍ਰਭੂ ਪਰਮਾਤਮਾ ਨੂੰ ਸਦਾ ਯਾਦ ਰੱਖਦਾ, ਦੁੱਖ ਵਿੱਚ ਵੀ ਤੇ ਸੁੱਖ ਵਿੱਚ ਵੀ। ਤੇ ਜਿਹੜੀ ਆ ਗੱਲ ਆਪਾਂ ਕਰ ਰਹੇ ਹਾਂ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਪੰਕਤੀ ਜੋ ਦੱਸ ਰਹੀ ਆ, ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਜਦੋਂ ਪ੍ਰਭੂ ਪਰਮਾਤਮਾ ਦਾ ਹੁਕਮ ਸਿਰ ਮੱਥੇ ਮੰਨਣ ਲੱਗ ਗਿਆ ਇਨਸਾਨ, ਤੇ ਉਹਨੂੰ ਪ੍ਰਭੂ ਦੀ ਰਜ਼ਾ ਸਮਝ ਕੇ ਉਸ ਨੂੰ ਉੱਚਾ ਦਰਜਾ ਮਿਲ ਗਿਆ। ਅੱਗੇ ਦੱਸਦੇ ਨੇ ਸਤਿਗੁਰੂ ਵੀ ਇਸ ਦੇ ਉੱਪਰ ਨਹੀਂ ਵਿਚਾਰ। ਮਹਾਰਾਜ ਕਹਿੰਦੇ ਜਦੋਂ ਇਹ ਗੱਲਾਂ ਉਹਨੂੰ, ਉਹ ਰਜ਼ਾ ਵਿੱਚ ਆ ਗਿਆ ਨਾ, ਭਾਣੇ ਵਿੱਚ ਆ ਗਿਆ, ਤੇ ਮਹਾਰਾਜ ਕਹਿੰਦੇ ਇਸ ਤੋਂ ਉੱਪਰ ਕੋਈ ਵਿਚਾਰ ਹੀ ਹੈ ਨਹੀਂ।
ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਰਜ਼ਾ ਵਿੱਚ ਰਹਿਣਾ, ਉਹਦੇ ਗੁਣ ਗਾਉਣਾ ਵੀ ਨਿਰੰਕਾਰ ਉਹਦੇ ਮਨ ਵਿੱਚ ਵਸ ਗਿਆ। ਮਹਾਰਾਜ ਕਹਿੰਦੇ ਉਹਨਾਂ ਨੂੰ ਇਸ ਨਾਮ ਸਿਮਰਨ ਤੋਂ ਵੱਡਾ ਹੋਰ ਕੋਈ ਵਿਚਾਰ ਨਹੀਂ ਸੁੱਝਦਾ। ਇਹ ਤੋਂ ਵੱਡਾ ਵਿਚਾਰ ਹੈ ਹੀ ਨਹੀਂ। ਮੰਨ ਲਓ ਚੱਲ ਪਰਮਾਤਮਾ ਦਾ ਨਾਮ ਜਪਣਾ, ਗੁਰੂ ਦੀ ਰਜ਼ਾ ਵਿੱਚ ਰਹਿਣਾ, ਗੁਰੂ ਦੇ ਸਿਧਾਂਤ ਤੇ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ, ਤੇ ਬਸ ਇਹ ਤੋਂ ਪਰੇ ਹੋਰ ਕੀ ਆ ਫਿਰ ਮਨੁੱਖ ਵਾਸਤੇ? ਬਹੁਤ ਆ ਇਹ। ਇਹੀ ਗੁਰਬਾਣੀ ਸਮਝਾਉਂਦੀ ਆ। ਇਸ ਤੇ ਉੱਪਰ ਨਾਹੀ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਅੱਗੇ ਮਹਾਰਾਜ ਦੱਸਦੇ ਨੇ, ਬੰਧਨ ਤੋਰ ਭਏ ਨਿਰਵੈਰ। ਮਾਇਆ ਦੇ ਬੰਧਨ ਤੋੜ ਕੇ ਉਹ ਨਿਰਵੈਰ ਹੋ ਜਾਂਦੇ ਹਨ ਮਨੁੱਖ। ਨਿਰਵੈਰ ਦਾ ਮਤਲਬ ਕੀ ਹੈ? ਵੀ ਅਕਾਲ ਪੁਰਖ ਵਾਹਿਗੁਰੂ ਨਿਰਵੈਰ ਆ, ਉਹ ਕਿਸੇ ਦੇ ਨਾਲ ਵੈਰ ਨਹੀਂ ਕਰਦਾ, ਤੇ ਮਨੁੱਖ ਵੀ ਉਹਦਾ ਪਰਮਾਤਮਾ ਦਾ ਭਗਤ ਜਿਹੜਾ ਨਾਮ ਜਪਦਾ, ਉਹ ਵੀ ਨਿਰਵੈਰ ਹੋ ਜਾਂਦਾ, ਕਿਸੇ ਦੇ ਨਾਲ ਵੈਰ ਨਹੀਂ ਰੱਖਦਾ, ਕਿਸੇ ਭੈਣ ਭਰਾ ਨਾਲ, ਕਿਸੇ ਰਿਸ਼ਤੇਦਾਰ ਨਾਲ, ਕਿਸੇ ਸ਼ਰੀਕੇ ਕਬੀਲੇ ਵਿੱਚ, ਗਲੀ ਮੁਹੱਲੇ 'ਚ ਕਹਿ ਲਓ। ਫਿਰ ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੇ ਗੁਰ ਕੇ ਪੈਰ। ਮਹਾਰਾਜ ਕਹਿੰਦੇ ਤੇ ਹਰ ਵੇਲੇ ਸਤਿਗੁਰੂ ਦੇ ਚਰਨ ਪੂਜਦੇ ਹਨ। ਸਤਿਗੁਰੂ ਦੇ ਚਰਨ ਕਿਵੇਂ ਪੂਜਣੇ ਆ? ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਘਰ ਵਿੱਚ ਵਸਾ ਕੇ ਰੱਖਣਾ। ਜਦੋਂ ਇਹ ਅਵਸਥਾ ਬਣਦੀ ਹੈ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਮਹਾਰਾਜ ਕਹਿੰਦੇ ਉਹ ਮਨੁੱਖ ਇਸ ਜਨਮ ਵਿੱਚ ਸੁਖੀ ਹਨ ਤੇ ਪਰਲੋਕ ਵਿੱਚ ਵੀ ਸੌਖੇ ਹੁੰਦੇ ਹਨ। ਨਾਨਕ ਹਰ ਪ੍ਰਭ ਆਪੇ ਮੇਲੇ। ਮਹਾਰਾਜ ਕਹਿੰਦੇ ਕਿਉਂਕਿ ਪ੍ਰਭੂ ਨੇ ਆਪ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ ਹੈ। ਲੋਕ ਸੁਖੀਏ ਪਰਲੋਕ ਸੁਹੇਲੇ ਹੋ ਗਏ। ਹੁਣ ਅਗਲਾ ਸ਼ਬਦ ਆ ਜੀ ਪਾਵਨ ਪਵਿੱਤਰ ਅੰਗ 293 ਤੇ। ਹੁਣ ਗੁਰੂ ਮਹਾਰਾਜ ਸਾਧ ਸੰਗਤ ਦੀ ਗੱਲ ਕਰਦੇ ਆ। ਸਾਧ ਸੰਗ ਆ ਜਿਹੜਾ ਗੁਰੂ ਸਾਧੂ ਦਾ ਸੰਗ ਕਰਨਾ ਆਪਾਂ। ਹੁਣ ਆਪਾਂ ਇਸ ਟਾਈਮ ਗੁਰੂ ਸਾਧੂ ਦਾ ਸੰਗ ਕਰ ਰਹੇ ਹਾਂ, ਜੇ ਗੁਰੂ ਦੀ ਗੱਲ ਧਿਆਨ ਨਾਲ ਸੁਣ ਰਹੇ ਹਾਂ ਤਾਂ। ਤੇ ਸਾਧ ਸੰਗ ਕਰਨ ਦਾ ਤੁਹਾਨੂੰ ਫਲ ਕੀ ਆ? ਮਹਾਰਾਜ ਦੱਸਦੇ ਨੇ, ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। ਸੱਚੇ ਗੁਰੂ ਦੀ, ਗੁਰੂ ਸਾਧੂ ਦੀ ਸੰਗਤ ਕਰਕੇ ਸਤਸੰਗ ਵਿੱਚ ਮਿਲ ਕੇ ਇਹ ਆਤਮਿਕ ਆਨੰਦ ਮਾਣੋ। ਵੀ ਆਨੰਦ ਦਾ ਮਤਲਬ ਖੁਸ਼ੀ ਮਾਣੋ। ਖੁਸ਼ੀ ਨਾਲ ਗੁਰੂ ਦੀ ਸੰਗਤ ਕਰੋ ਤੇ ਗੁਰੂ ਦੇ ਗੁਣ ਗਾਓ, ਗੁਰੂ ਦੇ ਨਾਮ ਬਾਣੀ ਵਿੱਚ ਆਨੰਦ ਮਾਣੋ, ਆਪਣੇ ਜੀਵਨ ਨੂੰ ਸੌਖਾ ਬਸਰ ਕਰੋ ਗੁਰੂ ਦੇ ਗਿਆਨ ਮੁਤਾਬਕ।
ਮਹਾਰਾਜ ਕਹਿੰਦੇ ਸਾਧ ਸੰਗ ਮਿਲ ਕਰੋ ਆਨੰਦ, ਜੇ ਗੁਰੂ ਦੀ ਸੰਗਤ ਕਰੋਗੇ ਤਾਂ ਆਨੰਦਮਈ ਜ਼ਿੰਦਗੀ ਜੀਓਗੇ। ਗੁਣ ਗਾਵੋ ਪ੍ਰਭ ਪਰਮਾਨੰਦ, ਪਰਮ ਖੁਸ਼ੀਆਂ ਵਾਲੇ ਪ੍ਰਭੂ ਦੀ ਸਿਫਤ ਸਲਾਹ ਕਰੋ, ਜਿਹੜਾ ਸਾਨੂੰ ਸਾਰੀਆਂ ਖੁਸ਼ੀਆਂ ਦਿੰਦਾ। ਮਹਾਰਾਜ ਕਹਿੰਦੇ ਇਸ ਦੀ ਸਿਫਤ ਸਲਾਹ ਕਰ। ਇਉਂ ਨਾ ਕਰਦਾ ਫਿਰ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਜਿੱਥੇ ਗਏ ਉਹਦੇ ਗੁਣ ਗਾਉਣ ਲੱਗ ਜਾਣੇ ਨਾ। ਜਿੱਥੇ ਹੋ ਜਾਈਂ ਤੂੰ ਸਭਨੀ ਥਾਈਂ ਸੱਚਾ ਸਿਰਜਣਹਾਰ ਜੀਓ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਹਾਰਾਜ ਕਹਿੰਦੇ ਜਿੱਥੇ ਵੀ ਤੂੰ ਹੈ ਇਨਸਾਨ, ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਰਹੇ, ਕਿਉਂਕਿ ਸਭ ਥਾਈਂ ਸਹਾਈ ਹੈ ਤੇ ਸਭ ਥਾਂ ਮੌਜੂਦ ਆ ਤੇਰੇ। ਉਹ ਤੈਨੂੰ ਸਦ ਸੁਣਦਾ ਸਦ ਵੇਖਦਾ। ਅਕਾਲ ਪੁਰਖ ਵਾਹਿਗੁਰੂ ਤੈਨੂੰ ਵੇਖ ਵੀ ਰਿਹਾ ਤੇ ਤੈਨੂੰ ਸੁਣ ਵੀ ਰਿਹਾ। ਅੱਗੇ ਮਹਾਰਾਜ ਕਹਿੰਦੇ ਨੇ ਗੁਣ ਗਾਵੋ ਪ੍ਰਭ ਪਰਮਾਨੰਦ, ਪਰਮ ਖੁਸ਼ੀਆਂ ਵਾਲੇ ਪ੍ਰਭੂ ਦੀ ਸਿਫਤ ਸਲਾਹ ਕਰੋ। ਫੇਰ RAM ਨਾਮ ਤਤ ਕਰੋ ਵਿਚਾਰ। ਪ੍ਰਭੂ ਦੇ ਨਾਮ ਦੇ ਭੇਦ ਨੂੰ, ਪ੍ਰਭੂ ਦੇ ਨਾਮ ਦੇ ਭੇਤ ਨੂੰ ਵਿਚਾਰੋ। ਜਦੋਂ ਵਿਚਾਰੋਗੇ ਫੇਰ ਕੀ ਹੋਏਗਾ? ਦੁਰਲੱਭ ਦੇਹ ਕਾ ਕਰੋ ਉਧਾਰ। ਫਿਰ ਆ ਜਿਹੜਾ ਮਨੁੱਖਾ ਜਨਮ ਆ ਤੁਹਾਡਾ, ਦੁਰਲੱਭ ਦੇਹ ਮਿਲੀ ਆ ਤੁਹਾਨੂੰ ਮਨੁੱਖੇ ਜਨਮ ਵਾਲੀ, ਤੇ ਇਹਦਾ ਆਧਾਰ ਹੋ ਜਾਏਗਾ। ਮਹਾਰਾਜ ਕਹਿੰਦੇ ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਇਹ ਸੁਆਉ। ਲੈ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਦੇ ਗੁਣ ਗਾਓ ਜੋ ਅਮਰ ਕਰਨ ਵਾਲੇ ਬਚਨ ਹਨ। ਜ਼ਿੰਦਗੀ ਨੂੰ ਵਿਕਾਰਾਂ ਤੋਂ ਬਚਾਉਣ ਦਾ ਇਹੀ ਵਸੀਲਾ ਹੈ, ਪ੍ਰਭੂ ਪਰਮਾਤਮਾ ਦੇ ਗੁਣ ਗਾਉਣਾ। ਆਪਾਂ ਕਹਿੰਦੇ ਨਾ ਮਨ ਨਹੀਂ ਟਿਕਦਾ, ਸੁਰਤ ਟਿਕਦੀ ਨਹੀਂ, ਸੁਰਤ ਮਨ ਦੇ ਅੰਦਰ ਖਿਆਲ ਹੀ ਬੜੇ ਭੈੜੇ ਜਿਹੇ ਆਈ ਜਾਂਦੇ ਨੇ, ਮਨ ਇੱਧਰ ਦੌੜ ਜਾਂਦਾ ਉੱਧਰ ਦੌੜ ਜਾਂਦਾ, ਸੁਰਤ ਵਿਕਾਰਾਂ ਵੱਲੀ ਭੱਜੀ ਫਿਰਦੀ ਰਹਿੰਦੀ ਆ। ਤੇ ਮਹਾਰਾਜ ਕਹਿੰਦੇ ਜੇ ਤੁਸੀਂ ਭਾਈ ਇਹਨੂੰ ਸੁਰਤ ਨੂੰ ਟਿਕਾਉਣਾ ਤਾਂ ਅੰਮ੍ਰਿਤ ਬਚਨ ਹਰ ਕੇ ਗੁਣ ਗਾਓ। ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਓ ਜੋ ਅਮਰ ਕਰਨ ਵਾਲੇ ਨੇ। ਅੰਮ੍ਰਿਤ ਬਚਨ ਦਾ ਮਤਲਬ ਹੈ ਤੈਨੂੰ ਅਮਰ ਕਰਨ ਵਾਲੇ ਨੇ, ਤੈਨੂੰ ਬਚਾ ਲੈਣਗੇ ਉਹਨਾਂ ਤੋਂ। ਜਿਹੜੀ ਤੇਰੀ ਸੁਰਤ ਮਾੜੀਆਂ ਬਿਰਤੀਆਂ ਵਿੱਚ ਭੱਜੀ ਫਿਰਦੀ ਆ ਨਾ, ਮਾੜੇ ਖਿਆਲ ਆਉਂਦੇ ਰਹਿੰਦੇ ਨੇ, ਮਾੜੀ ਸੋਚ ਰੱਖਦਾ ਤੂੰ, ਭੈਣ ਆ ਚਾਹੇ ਭਾਈ ਆ, ਦੋਨਾਂ ਵਾਸਤੇ ਉਪਦੇਸ਼ ਆ ਵੀ ਭੈਣ ਭਾਈ ਤੁਸੀਂ ਮਾੜੀ ਮਾੜੀ ਸੋਚ ਰੱਖਦੇ ਹੋ, ਮਾੜੀ ਬਿਰਤੀ ਆ, ਵਿਕਾਰੀ ਬਿਰਤੀ ਆ, ਧੀ ਭੈਣ ਵੱਲੀ ਮਾੜਾ ਤੱਕਣਾ। ਉਪਦੇਸ਼ ਦੋਨਾਂ ਨੂੰ ਆ, ਭੈਣ ਤੇ ਵੀ ਇਹੀ ਲਾਗੂ ਆ, ਬੀਬੀ ਤੇ ਵੀ ਮਾੜੀ ਨਜ਼ਰ ਨਾਲ ਤੱਕਣਾ ਭੈਣ ਭਰਾ ਨੂੰ ਜਾਂ ਮਾੜੇ ਬਚਨ ਬੋਲਣੇ।
ਹੁਣ ਤਾਂ ਮੈਂ ਵੀਡੀਓ ਦੇਖਦਾ ਸੀ, ਉਹ ਕੁੜੀਆਂ ਵੀ ਜਦੋਂ ਇਕੱਠੀਆਂ ਹੋ ਕੇ ਤੁਰਦੀਆਂ ਨਾ, ਤੇ ਇਹ ਵੀ ਬੜਾ ਗੰਦ ਮੰਦ ਬੋਲਦੀਆਂ, ਗਾਲੀ ਗਲੋਚ ਇੱਕ ਦੂਜੀ ਨੂੰ। ਮੈਂ ਸੁਣੀ ਆ ਜੀ, ਵੀਡੀਓ ਸੁਣੀ ਆ, ਦੇਖਿਆ ਨਹੀਂ ਆਪਾਂ, ਮਹਾਰਾਜ ਦੀ ਕਿਰਪਾ ਨਾਲ ਐਵੇਂ ਕਹੀਏ। ਬਈ ਉਹ ਜਿਹੜੇ ਬਚਨ ਭਾਈ ਤੂੰ ਜ਼ਬਾਨ ਨਾਲ ਬੋਲਦਾ, ਮਹਾਰਾਜ ਦੇ ਅੰਮ੍ਰਿਤ ਬਚਨ ਬੋਲ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਉਂਦਾ ਰਹੇ ਮਨੁੱਖ, ਭੈਣ ਆ ਚਾਹੇ ਭਾਈ ਆ। ਜੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਏਂਗਾ, ਫੇਰ ਮਹਾਰਾਜ ਕਹਿੰਦੇ ਪ੍ਰਾਨ ਤਰਨ ਕਾ ਇਹ ਸੁਆਉ। ਜਿਹੜੇ ਆ ਸਾਡੇ ਸਵਾਸ ਨੇ, ਇਹ ਲੇਖੇ ਵਿੱਚ ਲੱਗ ਜਾਣਗੇ। ਜ਼ਿੰਦਗੀ ਨੂੰ ਵਿਕਾਰਾਂ ਤੋਂ ਬਚਾਉਣ ਦਾ ਇਹੀ ਵਸੀਲਾ ਹੈ। ਮਹਾਰਾਜ ਕਹਿੰਦੇ ਲਿਖਿਆ ਜੀ ਕਿ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਰਹੇ ਭਾਈ, ਤੇ ਜ਼ਿੰਦਗੀ ਨੂੰ ਵਿਕਾਰਾਂ ਤੋਂ ਬਚਾਉਣ ਦਾ ਇਹ ਵਧੀਆ ਤਰੀਕਾ ਤੇਰੇ ਕੋਲੇ। ਬਸ ਇਦੋਂ ਹੋਰ ਨਹੀਂ ਕੋਈ ਬਚਾ ਸਕਦਾ। ਵੀ ਜਾਂ ਮਾੜੇ ਖਿਆਲ ਆਉਂਦੇ ਆ, ਦਵਾਈ ਲੈ ਲਓ। ਮੈਂ ਸੁਣਦਾ ਹੁੰਦਾ, ਮੈਂ ਬਾਹਲੇ ਸੁਪਨੇ ਜਿਹੇ ਭੈੜੇ ਆਉਂਦੇ ਆ ਜੀ, ਦਵਾਈ ਲੈਣੀ ਆ। ਮੈਂ ਸੁਣਦਾ ਹੁੰਦਾ ਕਈ ਭੈਣ ਭਾਈਆਂ ਨੂੰ, ਦਵਾਈ ਲੈਣੀ ਸੀ ਬਾਈ, ਬਾਹਲੇ ਹੀ ਮਾੜੇ ਜਿਹੇ ਖਿਆਲ ਹੀ ਆਉਂਦੇ ਰਹਿੰਦੇ ਨੇ, ਮਾੜੇ ਖਿਆਲ ਹੀ। ਮਾੜੇ ਖਿਆਲ ਤਾਂ ਬਾਈ ਦਵਾਈ ਇਹੀ ਆ ਨਾਮ ਦੀ ਆ, ਦੱਸਿਆ ਗੁਰੂ ਨੇ, ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਇਹੀ ਸੁਆਓ। ਆਪਣੇ ਚੰਗੇ ਵਿਚਾਰ ਪੈਦਾ ਕਰਨੇ ਆ ਮਨ ਦੇ ਅੰਦਰ, ਤਾਂ ਪ੍ਰਭੂ ਪਰਮਾਤਮਾ ਦੇ ਗੁਣ ਗਾ ਭਾਈ, ਮਹਾਰਾਜ ਦੱਸਦੇ ਨੇ। ਮਹਾਰਾਜ ਕਹਿੰਦੇ ਇਦੋਂ ਹੋਰ ਵਸੀਲਾ ਕੋਈ ਨਹੀਂ ਹਟ ਕੇ, ਪਰਮਾਤਮਾ ਦੇ ਗੁਣ ਗਾ, ਨਾਮ ਜਪ। ਫੇਰ ਮਹਾਰਾਜ ਕਹਿੰਦੇ ਨੇ ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੇ ਅਗਿਆਨ ਬਿਨਸੇ ਅੰਧੇਰਾ। ਮਹਾਰਾਜ ਕਹਿੰਦੇ ਅੱਠੇ ਪਹਿਰ, ਅੱਠੇ ਪਹਿਰ ਹੁੰਦੇ ਆ, ਦੇਖ ਚਾਰ ਪਹਿਰ ਦਾ ਦਿਨ ਆ, 3 ਘੰਟਿਆਂ ਦਾ ਇੱਕ ਪਹਿਰ ਆ, 12 ਘੰਟਿਆਂ ਦਾ ਦਿਨ ਹੋ ਗਿਆ, 12 ਦੀ ਰਾਤ ਹੋ ਗਈ, ਅੱਠ ਪਹਿਰ ਹੋ ਗਏ, 3 ਘੰਟੇ ਦਾ ਇੱਕ ਪਹਿਰ ਹੁੰਦਾ। 24 ਘੰਟੇ ਹੀ ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਨੂੰ ਸਿਮਰਦਾ ਰਹਿ ਭਾਈ। ਆਠ ਪਹਿਰ ਪ੍ਰਭ ਪੇਖੋ ਨੇਰਾ। ਇਸ ਪੰਕਤੀ 'ਚ ਮਹਾਰਾਜ ਕਹਿੰਦੇ ਅੱਠੇ ਪਹਿਰ ਪ੍ਰਭੂ ਪਰਮਾਤਮਾ ਨੂੰ ਆਪਣੇ ਅੰਗ ਸੰਗ ਵੇਖ ਵੀ ਉਹ ਦੇਖ ਰਿਹਾ। ਇਹਦੀ ਨਿਸ਼ਾਨੀ ਕੀ ਆ? ਨਿਕਟ ਬੁੱਝੇ ਬੁਰਾ ਕਿਉ ਕਰੇ। ਜੇ ਪ੍ਰਭੂ ਪਰਮਾਤਮਾ ਨੂੰ ਜਿਹੜਾ ਨੇੜੇ ਜਾਣਦਾ ਭੈਣ ਭਰਾ, ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰੇਗਾ। ਨਾ ਕੋਈ ਬੇਈਮਾਨੀ, ਨਾ ਕੋਈ ਚੋਰੀ, ਨਾ ਕੋਈ ਠੱਗੀ, ਨਾ ਕੋਈ ਹੋਰ ਵਿਕਾਰੀ ਬਿਰਤੀ, ਕਿਸੇ ਵੀ ਕਿਸਮ ਦੀ ਹੇਰ ਫੇਰ ਨਹੀਂ ਕਰੇਗਾ। ਮਹਾਰਾਜ ਕਹਿੰਦੇ ਜੇ ਅੱਠੇ ਪਹਿਰ ਪ੍ਰਭੂ ਪਰਮਾਤਮਾ ਨੂੰ ਆਪਣੇ ਨੇੜੇ ਜਾਣੇਗਾ ਤਾਂ। ਮਹਾਰਾਜ ਕਹਿੰਦੇ ਆਠ ਪਹਿਰ ਪ੍ਰਭ ਪੇਖੋ ਨੇਰਾ। ਜੇ ਤੁਸੀਂ ਅੱਠੇ ਪਹਿਰ ਪਰਮਾਤਮਾ ਨੂੰ ਨੇੜੇ ਜਾਣੋਗੇ, ਫੇਰ ਕੀ ਹੋਏਗਾ? ਮਿਟੇ ਅਗਿਆਨ ਬਿਨਸੇ ਅੰਧੇਰਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਅਗਿਆਨਤਾ ਮਿਟ ਜਾਏਗੀ। ਅਗਿਆਨਤਾ ਦਾ ਮਤਲਬ ਸਾਡੀ ਮੂਰਖਤਾਈ ਦੂਰ ਹੋ ਜਾਏਗੀ।
ਮਹਾਰਾਜ ਕਹਿੰਦੇ ਇਸ ਤਰ੍ਹਾਂ ਅਗਿਆਨਤਾ ਮਿਟ ਜਾਏਗੀ ਤੇ ਮਾਇਆ ਵਾਲਾ ਹਨੇਰਾ ਨਾਸ ਹੋ ਜਾਏਗਾ। ਜਿਹੜਾ ਮੋਹ ਮਾਇਆ ਦਾ ਜਾਲ ਪਿਆ ਹੋਇਆ ਆਪਾਂ ਨੂੰ, ਮੋਹ ਮਾਇਆ ਪਈ ਹੋਈ ਹੈ ਨਾ, ਇਹ ਦੂਰ ਹੋ ਜਾਏਗੀ। ਤੇ ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਸੁਣ ਉਪਦੇਸ਼ ਹਿਰਦੇ ਵਸਾਵੋ। ਗੁਰੂ ਦੀ ਗੱਲ ਸੁਣ ਕੇ ਹਿਰਦੇ ਵਿੱਚ ਵਸਾ ਲਾ ਵੀ ਗੁਰੂ ਨੇ ਸੱਚ ਕਿਹਾ। ਅਣਸੁਣੀ ਨਾ ਕਰ ਵੀ ਚੱਲ ਕੋਈ ਨਾ, ਇਹ ਤਾਂ ਬਾਬੇ ਤਾਂ ਗੱਲਾਂ ਕਰਦੇ ਹੀ ਰਹਿੰਦੇ ਨੇ। ਬਾਬੇ ਨਹੀਂ ਕਰਦੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਇਹ ਪੰਜਵੇਂ ਸਰੂਪ ਵਿੱਚ। ਮਹਾਰਾਜ ਕਹਿੰਦੇ ਸੁਣ ਉਪਦੇਸ਼ ਹਿਰਦੇ ਵਸਾਵੋ, ਗੁਰੂ ਦੀ ਗੱਲ ਸੁਣੋ ਤੇ ਆਪਦੇ ਹਿਰਦੇ ਵਿੱਚ ਵਸਾ ਲਓ ਭਾਈ ਵੀ ਸਤਿਗੁਰੂ ਸੱਚ ਕਹਿੰਦੇ ਨੇ। ਤੇ ਜੇ ਤੂੰ ਹਿਰਦੇ ਵਿੱਚ ਵਸਾ ਲਈ, ਫੇਰ ਮਹਾਰਾਜ ਕਹਿੰਦੇ ਮਨ ਇੱਛੇ ਨਾਨਕ ਫਲ ਪਾਵੋ। ਮਨ ਨੂੰ ਚਾਹੁੰਦੇ ਫਲ ਪ੍ਰਾਪਤ ਕਰੇਗਾ। ਮਹਾਰਾਜ ਕਹਿੰਦੇ ਜਿਹੜਾ ਤੇਰਾ ਮਨ ਚਾਹੁੰਦਾ, ਚੰਗੇ ਘਰ ਜਾਂ ਪਾਉਣ, ਚੰਗੇ ਘਰ ਚਾਹੁੰਦਾ ਤੂੰ, ਕੋਠੀਆਂ ਹੋਣ ਸੋਹਣੀਆਂ, ਚੰਗੇ ਘਰ ਹੋਣ, ਚੰਗਾ ਤੇਰਾ ਪਰਿਵਾਰ ਹੋਵੇ, ਚੰਗਾ ਤੇਰਾ ਸੁਭਾਅ ਹੋਵੇ, ਚੰਗੀ ਤੂੰ ਗੱਡੀ ਚਾਹੁੰਦਾ, ਇਹ ਫਿਰ ਤੇਰੀਆਂ ਇੱਛਾਵਾਂ ਜਿਹੜੀਆਂ ਨਾ ਇਹ ਸਾਰੀਆਂ ਪੂਰੀਆਂ ਹੋ ਜਾਣਗੀਆਂ। ਮਹਾਰਾਜ ਨੇ ਲਿਖਿਆ ਜੀ ਇੱਥੇ, ਮੈਂ ਨਹੀਂ ਕਿਹਾ ਕੋਲੋਂ। ਤੇ ਗੁਰੂ ਨੇ ਨਾ ਕੋਈ ਲਾਰਾ ਲਾਇਆ ਤੇ ਨਾ ਕੋਈ ਲਾਲਚ ਦਿੱਤਾ ਇਹਦੇ ਵਿੱਚ। ਸਤਿਗੁਰਾਂ ਦੇ ਬਚਨ ਸੱਚ ਹੈ। ਪਹਿਲਾਂ ਵਾਲੇ ਮਹਾਰਾਜ ਕਹਿੰਦੇ ਸੁਣ ਉਪਦੇਸ਼ ਹਿਰਦੇ ਵਸਾਵੋ, ਗੁਰੂ ਦੀ ਗੱਲ ਸੁਣ ਲਓ ਚੰਗੀ ਤਰ੍ਹਾਂ ਤੇ ਹਿਰਦੇ 'ਚ ਵਸਾ ਲਾ, ਇਹ ਪੱਕੀ ਕਰ ਲਾ ਵੀ ਸੱਚ ਕਹਿੰਦੇ ਨੇ ਸਤਿਗੁਰੂ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਦਾ ਮਨ ਇੱਛੇ ਨਾਨਕ ਫਲ ਪਾਵੋ। ਮਹਾਰਾਜ ਕਹਿੰਦੇ ਇਸ ਤਰ੍ਹਾਂ ਮਨ ਮੰਗੀਆਂ ਮੁਰਾਦਾਂ ਮਿਲਣਗੀਆਂ, ਮਨ ਮੰਗੀਆਂ ਮੁਰਾਦਾਂ। ਤੂੰ ਜੁੜ ਕੇ ਤਾਂ ਦੇਖ ਪ੍ਰਭੂ ਪਰਮਾਤਮਾ ਨਾਲ, ਨਾਮ ਤਾਂ ਜਪ। ਤੇ ਆਪਣਾ ਸੁਭਾਅ ਹੈਗਾ ਸੇਵਾ ਥੋੜ੍ਹੀ ਮੰਗਣ ਬਹੁਤਾ, ਗੁਰਬਾਣੀ 'ਚ ਪੰਕਤੀ ਹੈ ਵੀ ਮੰਗਾਂ ਆਪਣੀਆਂ ਬਹੁਤ ਜ਼ਿਆਦੀਆਂ, ਸੇਵਾ ਅਸੀਂ ਕਰਕੇ ਨਹੀਂ ਰਾਜੀ, ਗੁਰੂ ਦੀ ਗੱਲ ਨਹੀਂ ਸੁਣ ਕੇ ਰਾਜੀ, ਇੱਛਾਵਾਂ ਸਾਰੀਆਂ ਪੂਰੀਆਂ ਕਰਨ ਨੂੰ ਫਿਰਦੇ ਹਾਂ। ਭਾਈ ਜਿਹੜਾ ਇੱਛਾ ਪੂਰਕ ਸਰਬ ਸੁੱਖ ਦਾਤਾ ਹਰ, ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹਰੀ ਪ੍ਰਭੂ ਪਰਮਾਤਮਾ ਹੈ। ਤੇ ਮਹਾਰਾਜ ਕਹਿੰਦੇ ਇਹਦੇ ਨਾਮ ਜਪ, ਇਹਦਾ ਗੁਣ ਗਾ, ਪ੍ਰਭੂ ਪਰਮਾਤਮਾ ਦੇ ਗੁਣ ਗਾ, ਤੇ ਉਹਨੂੰ ਸਦਾ ਨੇੜੇ ਜਾਣ ਤੇ ਕਿਸੇ ਕਿਸਮ ਦਾ ਮਾੜਾ ਕੰਮ ਨਾ ਕਰ, ਸੱਚੀ ਸੁੱਚੀ ਕਿਰਤ ਕਮਾਈ ਕਰ। ਨਸ਼ੇ ਵੇਚ ਵੇਚ ਕੇ ਲੋਕਾਂ ਦੇ ਬੱਚਿਆਂ ਨੂੰ ਵਿਗਾੜਨਾ, ਇਹ ਪਤਾ ਕਿੱਡਾ ਵੱਡਾ ਗੁਨਾਹ ਹੈ, ਆਪ ਦੇ ਸਵਾਰਥ ਦੀ ਖਾਤਰ। ਪਰ ਨਹੀਂ, ਮਹਾਰਾਜ ਕਹਿੰਦੇ ਉਸ ਨੂੰ ਨੇੜੇ ਜਾਣ, ਚੰਗੇ ਕੰਮ ਕਰ, ਹੱਕ ਸੱਚ ਦੀ ਕਰ।
ਸਤਿਗੁਰੂ ਕਹਿੰਦੇ, ਸੁਣ ਉਪਦੇਸ਼ ਹਿਰਦੇ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਲੈ ਮਨ ਨੂੰ ਇੱਛਾ ਮੈਂ ਤੇਰੇ ਜਿਹੜੇ ਜਿੰਨੇ ਤੂੰ ਚਾਹੁੰਦਾ, ਤੇਰੇ ਸਾਰੇ ਫਲ ਪ੍ਰਾਪਤ ਹੋ ਜਾਣਗੇ, ਤੇਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਮਹਾਰਾਜ ਨੇ ਗਰੰਟੀ ਲਈ ਆ ਇੱਥੇ। ਨਾਨਕ ਨਾਂ ਲਿਖ ਕੇ ਜਿੱਥੇ ਸਾਈਨ ਹੋ ਜਾਣ, ਉੱਥੇ ਗਰੰਟੀ ਹੁੰਦੀ ਆ ਜੀ। ਆਪਾਂ ਕਿਸੇ ਵੀ ਪੇਪਰ 'ਤੇ ਕੋਈ ਮੋਟਰਸਾਈਕਲ ਦਾ ਐਫੀਡੇਵਿਟ ਲੈਣਾ, ਕਿਸੇ ਗੱਡੀ ਦਾ ਐਫੀਡੇਵਿਟ ਲੈਣਾ ਦੇਣਾ, ਜਦੋਂ ਸਾਈਨ ਹੋ ਜਾਂਦੇ ਉੱਥੇ ਗਰੰਟੀ ਹੋ ਜਾਂਦੀ ਆ। ਜਾਂ ਕਿਸੇ ਨੂੰ ਪੈਸੇ ਦਵਾਉਣੇ, ਕੋਈ ਚੀਜ਼ ਦਵਾਉਣੀ ਆ ਤੇ ਅਗਲਾ ਕਹਿੰਦਾ ਜਾਮਨੀ ਪੈ ਜਾਂਦੀ। ਮਹਾਰਾਜ ਨੇ ਜਾਮਨੀ ਲਈ ਆ ਤੁਹਾਡੀ, ਆਪਣੀ ਸਾਰਿਆਂ ਦੀ ਜਾਮਨੀ ਲਈ ਆ ਵੀ ਤੂੰ ਇਹ ਕੰਮ ਕਰ, ਜੇ ਨਾ ਤੇਰੀਆਂ ਇੱਛਾਵਾਂ ਪੂਰੀਆਂ ਹੋਣ, ਮੇਰੀ ਗਰੰਟੀ ਆ, ਗੁਰੂ ਨਾਨਕ ਸਾਹਿਬ ਕਹਿੰਦੇ। ਇਸ ਤਰ੍ਹਾਂ ਗੁਰਬਾਣੀ ਨੂੰ ਪੜ੍ਹਨਾ ਸੁਣਨਾ। ਦੁਬਾਰੇ ਪੰਕਤੀ ਫੇਰ ਸੁਣਾ ਦਿੰਨਾ। ਮਹਾਰਾਜ ਕਹਿੰਦੇ, ਸੁਣ ਉਪਦੇਸ਼ ਹਿਰਦੇ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਵੀਰੇ, ਆਹ ਬਾਰ ਭੇੜ ਦੀ ਆਵਾਜ਼ ਆਉਂਦੀ ਆ ਗੀਤਾਂ ਦੀ, ਉਹ ਬਾਰ ਭੇੜ ਦੇ ਦੂਜਾ। ਚਲੋ ਚਲੋ ਠੀਕ ਆ, ਚਲਿਆ ਗਿਆ। ਮਹਾਰਾਜ ਕਹਿੰਦੇ, ਸੁਣ ਉਪਦੇਸ਼ ਹਿਰਦੇ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਮੈਂ ਇਸ ਪੰਕਤੀ ਤੇ ਰੁਕਿਆ ਹੋਇਆ। ਮਹਾਰਾਜ ਕਹਿੰਦੇ, ਗੁਰੂ ਦਾ ਉਪਦੇਸ਼ ਸੁਣ, ਗੁਰੂ ਦਾ ਗਿਆਨ ਸੁਣ ਕੇ ਪੱਲੇ ਬੰਨ੍ਹ ਲਾ ਵੀ ਮਹਾਰਾਜ ਕਹਿੰਦੇ ਨੇ ਮੈਨੂੰ ਇੱਥੋਂ ਰੋਕਦੇ ਨੇ, ਜਿੱਥੋਂ ਰੋਕਦੇ ਨੇ ਰੁਕ ਜਾ। ਮਹਾਰਾਜ ਨੇ ਗੁਰਬਾਣੀ 'ਚ ਲਿਖਿਆ, ਹਰ ਬਿਨ ਹੋਰ ਨਾ ਪੂਜੋ ਕੋਈ, ਮੜ੍ਹੇ ਮਸਾਣ ਨਾ ਜਾਈ। ਐਵੇਂ ਨਾ ਮੜ੍ਹੀਆਂ ਮਸਾਣੀਆਂ ਨੂੰ ਪੂਜਦਾ ਫਿਰ। ਮਹਾਰਾਜ ਕਹਿੰਦੇ ਹਰੀ ਤੋਂ ਹਰੀ ਪਰਮਾਤਮਾ ਦਾ ਨਾਮ ਜਪ। ਇੱਥੇ ਵੀ ਇਹੀ ਕਹਿੰਦੇ ਆ, ਸੁਣ ਉਪਦੇਸ਼ ਹਿਰਦੇ ਵਸਾਵੋ, ਵੀ ਗੁਰੂ ਦੀ ਗੱਲ ਸੁਣ ਕੇ ਹਿਰਦੇ ਵਸਾ ਲਾ ਵੀ ਗੁਰੂ ਕਹਿੰਦਾ ਕਿਸੇ ਦੀ ਮੰਨਤਾ ਮੰਨਤਾਵਾਂ ਨਹੀਂ ਕਰਨੀ ਤਾਂ ਨਹੀਂ ਕਰਨੀ।